ਚੱਲ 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 ਚੱਲ, ਸੰਗ ਚ ਗਾਂ ਵੱਜਦਾ।
ਓਏ ਆਹ ਦੇਖ ਲਓ, ਬਜ਼ੁਰਗਾਂ ਨੂੰ ਵੀ ਕਿੱਥੇ ਠੰਡ ਲੱਗਦੀ ਆ। ਹੈ ਸਵੇਰੇ ਕੰਮ ਚੱਕਿਆ ਪਿਆ, ਦੇਖ ਲਾ, ਚੱਕ ਕੇ ਰੱਖਿਆ ਕੰਮ ਪੂਰਾ।
ਭਾਈ ਦਾ ਬਹੁਤ ਸ਼ੌਕੀਨ।
ਉਹੀ ਤਾਂ ਗੱਲ ਕੋਈ। ਮਿੱਤਰੋ, ਅੱਜ ਚੱਲਦੇ ਆ ਆਪਾਂ ਸ਼੍ਰੀ ਅਨੰਦਪੁਰ ਸਾਹਿਬ ਗੁਰਦੁਆਰੇ ਮੱਥਾ ਟੇਕਣ। ਆਹ ਝੋਟਾ ਲੈ ਕੇ ਚੱਲਦੇ, ਇਹਦਾ ਵੀ ਮੱਥਾ ਟਿਕਾ ਕੇ ਲਿਆਵਾਂਗੇ। ਟਰਾਲੀ ਆਪਾਂ ਕਰ ਲਈ ਆ ਰੈਡੀ ਤੇ ਬਲੈਤੀਆ ਵੀ ਹੋ ਗਿਆ ਐਨਕ ਲਾ ਕੇ ਰੈਡੀ।
ਹੋਰ।
ਬਲੈਤੀਆ ਫਿਰ ਟੇਕਾਂਗੇ ਮੱਥਾ ਅੱਜ।
ਟੇਕਾਂਗੇ ਅੱਜ ਪੂਰਾ ਐਂ।
ਹੈ ਇਧਰ ਟਰਾਲੀ ਰੈਡੀ ਕਰ ਲਈ ਆ, ਕੰਬਲ ਕੁੰਬਲ ਸੈੱਟ ਲਿਆ ਵਿੱਚ। ਇੱਕ ਦਿਨ ਰਹਿ ਕੇ ਆਵਾਂਗੇ ਉੱਥੇ, ਸਾਰੇ ਗੁਰਦੁਆਰੇ ਘੁੰਮ ਕੇ, ਮੱਥਾ ਟੇਕ ਕੇ ਸਾਰਾ ਕੁਝ। ਉਹ ਜੀ ਬੰਦੇ ਆ ਗਏ, ਪਵਾਦੜੇ ਤੋਂ ਵੀ ਆ ਗਏ ਬੰਦੇ, ਮੂਹਰੇ ਝੰਡਾ ਬੰਨਣ ਲੱਗੇ ਆ।
ਹੋਰ।
ਹੈ ਝੰਡਾ ਵੱਡਾ ਹੀ ਲਾ ਦੇਣਾ ਕਹਿੰਦਾ ਮੂਹਰੇ।
ਇਹ ਛੋਟਾ ਪੈ ਜਾਣਾ।
ਹੈ ਇਹ ਬੰਨਣਾ ਕਿੱਦਾਂ ਆਪਾਂ?
ਉੱਚੇ ਦੇ ਉੱਚੇ।
ਉਹ ਵੀ ਛੋਟਾ ਹੀ ਆ, ਉਹ ਵੀ ਐਡਾ ਕੀ ਆ।
ਬੜਾ ਛੋਟਾ ਆ।
ਤੰਮੂ ਬੰਨਣਾ ਕਿੱਥੇ?
ਐਡਾ ਹੀ ਆ।
ਆ ਠੀਕ ਹੈ ਜੀ।
ਹਾਂ।
ਉਹ ਤੰਮੂ ਬੰਨਣਾ ਕਿੱਥੇ ਆ?
ਜਾਂ ਇਹਨੂੰ ਉੱਪਰ ਬੰਨ ਦਿੰਦੇ ਆ। ਉਹ ਇੱਥੇ ਕਹਿੰਦਾ ਸੀ ਮੈਂ ਫਸਾਉਣ ਨੂੰ।
ਇੱਥੇ ਥੋੜੋ ਫਸਣਾ ਆ, ਜਾਂ ਵੇ ਥੱਲੇ ਡ- ਡੰਡਾ ਵੱਡਾ ਹੋਵੇ।
ਉਹੀ ਡੰਡਾ ਹੈ ਨਹੀਂਗਾ ਹੁਣ।
ਲਓ ਜੀ, ਝੰਡਾ ਵੀ ਬੰਨ ਲਿਆ ਮੂਰੇ, ਡਰਾਈਵਰ ਸਾਹਿਬ ਬਹਿ ਗਏ ਆ। ਧੁੰਦ ਵਾਲੇ ਡਰਾਈਵਰ ਆ ਪਰ ਇਹ ਥੋੜੇ।
ਧੁੰਦ ਵਾਲੇ ਵੀ ਨਹੀਂ ਗਏ। ਉਹ ਡੰਡਾ ਵੱਡਾ।
ਆਉਣਾ ਨਹੀਂਗਾ ਭਾਜੀ।
ਨਹੀਂ ਨਹੀਂ, ਬਾ ਫੋਨ ਦੇਖਦੇ ਹੱਲੇ ਤਾਂ।
ਆਹੋ, ਲਓ ਜੀ, ਆ ਗਏ ਸੰਗਤਾਂ ਹੋਰ।
ਚੱਪਲਾਂ ਵਾੜ ਦੇ ਇੱਥੇ ਗੱਦਿਆਂ ਪਿੱਛੇ।
ਹਲਕੇ ਹਲਕੇ ਬੰਦੇ ਵੀ ਆਏ ਆ।
ਗੱਦਿਆਂ ਪਿੱਛੇ ਵਾੜ ਦੋ।
ਜੇਬ 'ਚ ਨਾ ਪਾ ਲਿਓ।
ਉੱਤੇ ਵੀ ਬਹਿ ਗਏ, ਉਹਦੇ ਡਾਲੇ ਤੇ ਬਹਿ ਗਏ ਬੰਦੇ।
ਹੋਰ ਕਿੱਦਾਂ ਫੇ?
ਹੋਰ ਜੀ, ਕੀ ਹੋਇਆ?
ਸਾਰੇ ਵਲੌਗ ਹੀ ਬਣਾਈ ਜਾਂਦੇ।
ਗਰਮੀਓ ਗਰਮੀ ਹੋਇਆ ਹੈ ਕੰਮ ਹੈ।
ਸਤਿ ਸ੍ਰੀ ਅਕਾਲ। ਉਹ ਤੂੰ ਬੱਬਾ ਰਾਤੀ ਬੰਦੇ ਬਹੁਤ।
ਉਹ ਪੈਪ ਜਿਹਾ ਹੈ ਨਹੀਂ ਏਦਾਂ ਪੀਣ ਨੂੰ।
ਪੈਪ ਦੇਵਾਂ ਹੁਣ ਤੈਨੂੰ ਲਿਆ ਕੇ? ਪੈਪ ਮੰਗਦਾ ਪੈਪ, ਕਹਿੰਦਾ ਪੈਪ ਨਹੀਂ ਹੈਗੇ ਪੀਣ ਨੂੰ।
ਭੈਣ ਸਾਰੀ ਦੋ ਤਿੰਨ ਦਾ ਵਲੌਗ ਆਪਣੇ ਟਾਕਾ ਭਰੀ ਜਾਂਦੇ ਆ ਜਦੋਂ ਲੋਟ ਆਉਂਦਾ।
ਕਹਿੰਦਾ ਨੀਂਦ ਬਹੁਤ ਆਉਂਦੀ ਆ ਭਲਵਾਨ ਕਹਿੰਦਾ ਮੈਨੂੰ।
ਆਉਂਦਾ ਵੇ।
ਸਾਡੇ ਰੌਲੇ ਨਾਲ
ਹਨਾ ਉਹ ਹੌਲੀ ਕਹਿੰਦਾ ਪਿਛਲੇ ਨੂੰ ਲਾਤਾ, ਇਹਨਾਂ ਨੂੰ ਭੁੱਖ ਲੱਗਣੀ ਨਹੀਂ।
ਉਹ ਦੋ ਏਦਾਂ ਕਰ, ਛਿੱਲ ਕੇ ਦੋ ਫੜ ਲੈ, ਇਹਨੂੰ ਛਿੱਲ ਕੇ ਦੇ ਦਿਓ ਦੋ ਕੇਲੇ।
ਉਹ ਤੋੜ ਤੋੜ ਕੇ ਸਿੱਟਿਓ, ਇਕੱਠੇ ਨਾ ਸਿੱਟਿਓ।
ਰਾਹੋਂ ਪਹੁੰਚ ਗਿਆ ਬਈ।
ਸਿੱਟਿਓ ਮਾਮਾ, ਪੰਦਰਾਂ ਨੂੰ ਪਾਉਣੇ ਆ।
ਛੱਡਣਾ ਹੀ ਨਹੀਂ ਮੈਨੂੰ ਲੱਗਦਾ।
ਉਹ ਉਹ ਬਾਬੇ ਤੋਰ ਕਰਨੀ ਲੱਗਦੀ ਆ।
ਸਾਲੇ ਪਹੁੰਚਣੇ ਹੀ ਨਹੀਂ ਇੱਥੇ ਤੱਕ ਦਾ ਲੱਗਦੇ।
ਓਏ
ਉਹ ਦੇ ਤਾਂ
ਇਹਨੂੰ ਦੇ ਸਾਲੇ ਨੂੰ ਚਾਅ ਕਿੰਨਾ ਚੜਿਆ, ਕੇਲੇ ਖਰੇ ਪਹਿਲੀ ਵਾਰੀ ਦੇਖੇ। ਤੋਰ ਟਰਾਲੀ ਮੰਮਾ।
ਉਹ ਕੇਲੇ ਤਿੱਖੇ ਬਹੁਤ ਆ ਮੋਹਰਿਓਂ।
ਮੰਮੀ ਤਾਂ ਡੇਢ ਸੌ ਰੁਪਈਆ ਪੇਟੀਐਮ ਕਰਾਈ।
ਆ ਕੇਲੇ ਦੇ ਚੱਜ ਦੇ ਲੈ ਲੈ ਸਾਲੇ, ਚਾਟ ਵਾਲੇ ਕੇਲੇ ਲੈ ਸਾਲੇ। ਅਨੰਦਪੁਰ ਸਾਹਿਬ ਟਰਾਲੀ ਲੈ ਕੇ ਚੱਲੇ, ਕੋਈ ਸ਼ਰਮ ਕਰੋ ਮਾੜੀ ਮੋਟੀ।
ਉਹ ਬੁੱਧੂ ਵਾਲਾ ਡੇਢ ਸੌ ਲੈ ਲਓ।
ਤੁਹਾਡਾ ਬਾਗ ਕਿੱਥੇ ਆ?
ਕੇਲੇ ਦੇ ਵੱਡੇ ਲਿਆਓ, ਲੂਣ ਲਵਾ ਕੇ ਲੈ ਕੇ ਆਓ ਯਾਰ।
ਭਲਵਾਨ ਜੀ ਵੰਡ ਦੋ ਕੋਈ ਨਾ, ਦੋ ਦੋ ਤਾਂ ਖਾਓ ਸਾਲੇ, ਭੁੱਖ ਬਹੁਤ ਲੱਗੀ ਆ।
ਚੱਲ ਤੋਰ ਛੋਟੀ ਤੋਰ ਯਾਰ।
ਉਹ ਖਾ ਕੇ ਤੋਰ ਲਈ ਭਰਾਵਾ।
ਉਹ ਤਰਪਾਲ ਬਹੁਤ ਲੱਗੀ ਆ।
ਉਹਦਾ ਛਿੱਲ ਕੇ ਫੜਿਆ ਹੱਥ 'ਚ।
ਓਏ ਇੱਕ ਲਫਾਫਾ ਖਾਲੀ ਆ, ਲਫਾਫਾ ਖੋਲੀ ਮੋਲਾ।
ਮਾੜੀ ਸਪੀਡ ਚੈੱਕ ਕਰਾ ਦੇ।
ਪਾਣੀ ਐ ਇੱਥੇ।
ਉਹ ਕੇਲੇ ਵਾਲੇ ਚ ਪਾ ਲਓ।
ਭਲਵਾਨ ਹੋਣਾ ਨੂੰ ਭੁੱਖ ਲੱਗੀ ਹੈਗੀ। ਭਲਵਾਨ ਇਕੱਠੇ ਹੀ ਛਿੱਲ ਲਾ ਫੇ, ਮੁੜ ਕੇ ਟਰਾਲੀ 'ਚ ਹੁੱਜ ਕੇ ਪੈਣੇ, ਕੇਲਿਆਂ 'ਚੋਂ ਕੁਛ ਡੁੱਲੂਗਾ।
ਦੋਨੇ ਹੀ ਜਾਣ, ਦੋਨੇ ਹੀ।
ਉਹ ਆ ਕੇਲਾ ਜ਼ਿਆਦਾ ਵੱਡਾ ਨਹੀਂ।
ਨਹੀਂ, ਛਿੱਲਾ ਛਿੱਲਾ। ਚੱਲ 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 ਚੱਲ। ਖੰਘ 'ਚ ਗਾਂ ਵੱਜਦਾ ਨੀ।
ਓਏ ਉਲਟੀ ਨਾ ਕਰਦੀ ਭਰਾਵਾ।
ਬਾਲਾ ਭੁੱਖਾ ਬਈ। ਅਰੇ ਉਹ ਨਿਆਣੇ ਨੂੰ ਵੀ ਖਿਲਾ ਦੇ ਕੁਛ। ਉਹਦੇ ਮੂੰਹ ਅੱਡਿਆ, ਉਹ ਛਿੱਲਾ ਮੂੰਹ 'ਚ ਪਾ ਦੇ ਉਧਰ, ਪਿੱਛੇ ਪਿੱਛੇ ਛਿੱਲਾ।
ਭਾਜੀ ਆ ਲਫਾਫਾ ਬਣਾ ਦੇ ਛਿੱਲਾ ਪਾਉਣ ਨੂੰ। ਉਹ ਆ ਦੇ ਮਗਰ ਪਿਆ ਆ, ਖਾਲੀ ਪਿਆ।
ਇੱਥੇ ਪਾ ਦੋ।
ਅਸੀਂ ਵੀ ਆ।
ਉਹ ਨਹੀਂ, ਮੇਰੇ ਚਾਚੇ ਕੋਈ ਨਾਲ ਆਏ ਆ ਓਏ।
ਉਹ ਮੋਰੇ ਦੇਖੋ, ਮੋਰੇ ਦੇਖੋ।
ਧਿਆਨ ਨਾਲ ਮੇਰਾ ਥੱਲੇ ਕਰ ਲਵਾਂ ਥੱਲੇ ਜਾ ਕੇ।
ਉਹ ਕਿੱਧਰ ਕਰਨਾ?
ਐ ਨੂੰ ਮੋੜ ਕਿੱਧਰ ਨੂੰ ਲੈਣਾ।
ਤੇ ਨਾਲੇ ਤੁਹਾਨੂੰ ਦਿਖਾਵਾਂਗੇ ਪੂਰਾ ਰੌਣਕ ਮੇਲਾ। ਲੋ ਜੀ, ਕਰ ਦੋ ਫੇਰ ਕਰੀ। ਵਾਹਿਗੁਰੂ ਜੀ ਕਾ ਖਾਲਸਾ। ਪੜੋ ਜੀ ਗੁਰਦੁਆਰੇ ਦੀ ਪਾਤਸ਼ਾਹੀ।
ਇਹ ਲਓ ਜੀ, ਆ ਗਏ ਆ ਭੱਠਾ ਸਾਹਿਬ, ਭੱਠਾ ਸਾਹਿਬ ਗੁਰਦੁਆਰੇ।
ਐ ਉਸਤਾਦ, ਤੈਨੂੰ ਵੱਜਾ ਨੋਟ ਦੇਵਾਂ?
ਹੂੰ ਕੀ ਹੋਇਆ? ਕਿਹੜਾ ਸੇਵਾ ਕਰਨ ਲੱਗਾ ਹੁਣ?
ਬਾਬਾ ਗੁੱਸੇ ਹੋ ਜਾਣਾ।
ਖਾ ਕੇ ਦੇਖ।
ਚਾਚੇ ਚਾਚੇ ਨੇ ਆਉਣਾ ਵੇ ਤਾਂ।
ਨਹੀਂ ਤਾਂ ਰਹਿਣ ਦੇ, ਨਹੀਂ ਆ ਹੁੰਦਾ ਪੈਸਾ ਰਹਿਣ ਨਹੀਂ ਉਹਨੂੰ ਆਊਗਾ ਮੱਥਾ ਟੇਕ।
ਓਏ ਉਹ ਤਾਂ ਆਉਣ ਨੂੰ ਫਿਰਦਾ ਭਲਵਾਨ, ਇੱਥੇ ਹੀ ਹੱਥ ਜੋੜੀ ਜਾਂਦਾ। ਹੁਣ ਲੈ ਕੇ ਆਇਆ ਮੈਂ।
ਉਹ ਬਣਾ ਲੈਂਦੇ ਆ
ਕੋਈ ਚੱਕਣ ਜਾਣੀਆਂ ਕਿਸੇ ਦੀਆਂ।
ਲਓ ਜੀ, ਪਹੁੰਚ ਗਏ ਭੱਠਾ ਸਾਹਿਬ ਗੁਰਦੁਆਰੇ।
ਜੇ ਆਪਣੇ ਹੁਣ ਤਾਂ ਬਚੇ ਰਹਿਣਗੇ, ਨਹੀਂ ਤਾਂ।
ਕਿਉਂ ਚੱਕਣ ਜਾਣੀਆਂ ਕਿਸੇ ਦੀਆਂ?
ਕਰੀਆਂ ਬੈਠਾ
ਆ ਬੁੱਧੂ ਵੱਲੋਂ ਬੁੱਧੂ ਵੱਲੋਂ ਕਰਮ ਵਾਲਾ
ਕਿਹਦੇ ਵੱਲੋਂ ਸੇਵਾ, ਕਿਹਦੇ ਵੱਲੋਂ?
ਓਏ, ਐਡਾ ਵੱਡਾ ਦਾਨ ਕਰਤਾ ਦਾਨ।
ਡੇਢ ਸੌ ਜਿਹੜਾ।
ਉਹ ਡੇਢ ਸੌ ਦੀਆਂ ਇਹ ਜ਼ਿਆਦਾ ਨਹੀਂ ਹੋ ਗਈਆਂ?
ਜ਼ਿਆਦਾ ਹੋ ਗਿਆ। ਮੈਂ ਕਹਿੰਦਾ ਹਜ਼ਾਰ ਪੰਦਰਾਂ ਸੌ ਘੱਟ ਜਾਣਾ ਕਹਿੰਦਾ।
ਉਹ ਵੈਰੀ ਗੁੱਡ। ਹੁਣ ਜਾਣ ਨਾ ਤਾਂ ਦੋ ਦਿਨ ਘਰੋਂ ਇੰਟਰਲੋਕ ਲਵਾ ਕੇ।
ਕੌਣ ਕੌਣ ਰਹਿ ਗਿਆ? ਫੜੋ
ਇੱਕ ਹੀ ਬਹੁਤ ਆ।
ਕੋਈ ਲੈ ਗਿਆ, ਕੋਈ ਲੈਣੀ ਆ? ਪੈਸੇ ਦੇਣੇ ਆ ਤੁਹਾਨੂੰ, ਭੁਲੇਖਾ ਨਾ ਲੱਗ ਜੇ।
ਓਏ ਤਿੰਨ ਵੰਨ
ਹੋਰ
ਆਹ ਦੇ ਆਹ ਦੇ ਨਵੇਂ
ਖਾ ਕੇ ਦੇਖ ਬਲੇਡ। ਥ੍ਰੀ ਇਨ ਵਨ ਕਿਹੜੀ ਆ?
ਸਾਲਿਆ ਫੇਰ ਲੈਣੀ ਹੁਣ।
ਖਾ ਲਓ ਵਿੱਕੀ, ਖਾ ਲਓ, ਲੈ ਲਓ ਲੈ ਲਓ
ਫੜ ਲਾ।
ਆ ਕਹਿੰਦਾ
ਬਈ, ਸੇਵਾ ਕਰਾਈ ਆ
ਉਹ ਭਰਾਵਾ ਥ੍ਰੀ ਇਨ ਵਨ ਤੈਨੂੰ ਕਹਿੰਦਾ।
ਥ੍ਰੀ ਇਨ ਵਨ ਕਿਹੜੀ ਆ?
ਸਰਪੰਚ ਵੱਲੋਂ।
ਆ ਤਿੰਨ ਰੰਗੀ ਸਾਲੀ ਸਵਾਦ ਬਹੁਤ ਆ।
ਕਿਹੜੀ
ਆ ਪੱਕੀ ਗੱਲ ਆ।
ਹੂੰ ਤੇ ਹੋਰ ਲੈ ਲਵਾਂਗੇ ਤਾਂ ਖਾ ਲਾ, ਦੋ ਦੰਦੀਆਂ ਮਾਰ ਅੰਦਰ ਜਾਣੀਆਂ।
ਦੰਦੀ ਤਾਂ ਤੂੰ ਵੱਢੀ ਨਹੀਂ ਹਲੇ ਵਿੱਕੀ। ਕਿੱਦਾਂ ਤੂੰ ਉੱਤੇ ਮੈਨੂੰ ਲੱਗਦਾ ਸਾਰੀ ਬਦਾਮਾਂ ਵਾਲੀ ਲੈ ਲਈ, ਜਾਨ ਹੀ ਅੱਜ ਪਾ ਲੈਣੀ ਸਾਰੀ ਲੱਗਦਾ।
ਦੇਖਾਂਗੇ ਉਹ ਬੜੀ ਫਾਇਦਾ ਜੀ ਇਹ ਕੰਮ। ਇਧਰ ਕਾਲ ਵੀ ਪੁਰਾਣੇ।
ਹਾਂ ਆਨੰਦ ਪਾ।
ਲਓ ਵੀ ਮਿੱਤਰੋ, ਗੁਰਦੁਆਰਾ ਸ਼੍ਰੀ ਵਿਛੋੜਾ ਸਾਹਿਬ।
ਸਾਰੇ ਹੌਂਕਦੇ ਕਿੱਦਾਂ।
ਉਹ ਕਣਕ ਦਾ ਪਾਣੀ ਦੇਖੋ, ਪੱਕ ਗਈ ਉਹ। ਛਿੱਟਾ ਵੀ ਨਹੀਂ ਨਿਕਲਿਆ, ਪਹਿਲਾਂ ਹੀ ਪੱਕ ਗਈ। ਲਓ ਵੀ ਮੈਂ ਨਿਕਲ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਂਦੇ ਆ, ਕਣਕ ਨਾ ਬਿਨਾਂ ਛਿੱਟੇ ਤੋਂ ਪੱਕ ਗਈ, ਦੇਖੋ ਛਿੱਟਾ ਹੀ ਨਹੀਂ ਨਿਕਲਿਆ।
ਬਸ।
ਲਓ ਜੀ, ਕਰੋ ਦਰਸ਼ਨ ਦਰਬਾਰ ਦੇ।
ਉਹ ਆ ਲਓ ਯਾਰ। ਲਓ ਜੀ, ਰੌਣਕ ਮੇਲਾ ਲੱਗਾ ਪੂਰਾ ਆਨੰਦਪੁਰ ਸਾਹਿਬ ਦੇ ਵਿੱਚ ਹੋਲੇ ਮਹੱਲੇ ਕਰਕੇ।
ਚੱਲ ਰਹਿਣ ਦੇ, ਉਹਨੇ ਨਹੀਂ ਪਾਣ।
ਕੀ ਕਰਨ ਲੱਗਾ? ਕਿੰਨੇ ਦਾ ਇਹ? ਕਿੰਨੇ ਦਾ?
ਰੇਟ ਇਹ ਬਹੁਤ ਜ਼ਿਆਦਾ, ਪੰਜਾਹਾਂ ਦੇ ਛੇ ਆ।
ਲੈ, ਇਹ ਸੋਨੇ ਦੇ ਆ।
ਡੈਮੋ ਇਹ ਦੇ ਦੇਵੇ ਫਿਰ, ਚੱਲ ਪੰਜਾਹਾਂ ਦਾ ਵੀ ਕਰ ਲਵਾਂਗੇ।
ਉਹ ਚੱਕਰ ਉਹ ਪੈਂਦਾ ਹੀ ਬਹੁਤ ਔਖਾ ਆ।
ਯਾਰ ਉਹ ਤਾਂ ਹੀ ਤਾਂ ਦੇਖਣ।
ਉਹ ਐਨ ਐਨ ਸਾਵਾਂ ਸਾਵਾਂ ਹੁੰਦਾ ਕੜਾ। ਇਹ ਨਹੀਂ ਪੈਣਾ।
ਇਹ ਕਮਾਲ ਵੀ ਉਹਨੇ ਦੂਆ ਹੀ ਰੱਖਿਆ ਆ। ਆਹ ਦੇਖ ਲਓ। ਲਓ ਵੀ ਮਿੱਤਰੋ, ਸੰਗਤ ਹੋ ਗਈ ਤਿਆਰ, ਹੁਣ ਚੱਲੇ ਆ। ਜਾ ਕੇ ਹੁਣ ਗੁਰੂ ਕੇ ਲਾਹੌਰ ਮੱਥਾ ਟੇਕਦੇ ਆ, ਫਿਰ ਉੱਥੋਂ ਘਰ ਨੂੰ ਵਾਪਸੀ ਕਰਾਂਗੇ। ਵਿੱਕੀ ਨੇ ਵੀ ਰੈਡੀ ਹੋ ਗਿਆ ਵਿੱਕੀ, ਜਿੰਦਰ ਭਰਾ ਗਾਮਛੀ ਗਾਮਛੀ ਸਕਾ ਲਈ ਆ। ਆਹ ਦੇਖ ਲਓ, ਬਜ਼ੁਰਗਾਂ ਨੂੰ ਵੀ ਕਿੱਥੇ ਠੰਡ ਲੱਗਦੀ ਆ। ਹੈ ਸਵੇਰੇ ਕੰਮ ਚੱਕਿਆ ਪਿਆ, ਦੇਖ ਲਾ, ਚੱਕ ਕੇ ਰੱਖਿਆ ਕੰਮ ਪੂਰਾ।
ਤੇ ਭਾਈ ਕੁਲਫੀ ਦਾ ਬਹੁਤ ਸ਼ੌਕੀਨ ਲੱਗਦਾ, ਕੁਲਫੀਆਂ ਬਹੁਤ ਖਾਂਦਾ।
ਉਹੀ ਤਾਂ ਗੱਲ ਹੈ, ਦੰਦ ਵੀ ਨਹੀਂ ਦੇਖ ਲਾ ਦੁਖਦੇ।
ਆਉਣ ਲੱਗੇ ਬਾਹਰ।
ਲਓ ਜੀ
ਉਹ ਮਣੀ ਗਿਆ।
ਵੀਰ ਜੋ, ਵੀਰ ਜੀ, ਵੀਰ ਜੀ ਚੱਲੇ ਹੁਣ ਆਪਾਂ। ਕਿੱਥੇ ਚੱਲੇ ਆ? ਗੁਰੂ ਕੇ ਲਾਹੌਰ। ਲਓ ਜੀ, ਪਹੁੰਚ ਗਏ ਆ ਗੁਰੂ ਕੇ ਲਾਹੌਰ, ਕਰਦੇ ਹਾਂ ਦਰਸ਼ਨ ਹੁਣ। ਆ ਡਰਾਈਵਰ ਥੋੜਾ ਜਿਹਾ ਨਾ ਹਨੇਰੇ ਦੇ ਵਿੱਚ ਚੱਲ ਗਿਆ।
ਹੁਣ ਇੱਥੇ ਨੋਰੇ ਭੋਰੇ ਸਾਰਿਆਂ ਨੂੰ ਲੰਗਰ ਛਕਾ ਦੇਣਾ।
ਉਹ ਤੁਸੀਂ ਪਹਿਲੀ ਵਾਰੀ ਆਏ ਇੱਥੇ?
ਤੈਨੂੰ ਦੱਸਾਂਗਾ ਜੀ। ਇੱਧਰ ਮਾਚਰਾਂ ਨੂੰ ਪਹਿਲੇ
ਨੌਰਾਪੁਰਾ ਦਾ ਸਾਲੇ ਉਧਰ ਆਪਣੇ ਵਾਲੇ ਆ।
ਆ ਭਲਵਾਨ ਕਹਿੰਦਾ ਮੱਥਾ ਟੇਕ ਆਏ, ਤਾਂ ਉਰੇ ਮੁੜਿਆ ਲੱਗਦਾ।
ਬਾਹਰੋਂ ਦੇਖ ਕੇ ਆ ਗਿਆ ਲੱਗਦਾ।
ਉਹ ਸੈਂਡਲ ਦਾ ਪੈਕਿੰਗ ਪੈਕਿੰਗ ਹੀ ਇਦਾਂ ਕੀਤੀ ਆ, ਉਹ ਤਾਂ ਲਾਏ ਨਹੀਂ ਲੱਗਦਾ।
ਓਏ ਹੈਗੇ ਕਿਤੇ ਕੱਲ ਨੂੰ ਬੂਟ ਪਾਏ। ਉਹ ਰੱਖ ਦਿੱਤੇ ਉੱਤੇ।